ਇੰਨੀਆਂ ਬੇਨਤੀਆਂ ਕਰਦਾ, ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸਰਕਾਰ ਮੁਰਦਾਬਾਦ! ਸੈਂਟਰ ਦੀ ਸਰਕਾਰ ਮੁਰਦਾਬਾਦ! ਬੀਜੇਪੀ ਦੀ ਸਰਕਾਰ ਮੁਰਦਾਬਾਦ! ਬੀਜੇਪੀ ਦੇ ਨੁਮਾਇੰਦੇ ਮੁਰਦਾਬਾਦ! ਗ੍ਰਹਿ ਮੰਤਰੀ ਸੈਂਟਰ ਦਾ ਮੁਰਦਾਬਾਦ! ਹਰਿਆਣੇ ਦਾ ਗ੍ਰਹਿ ਮੰਤਰੀ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਦਾਣਾ ਮੰਡੀਆਂ ਤੋੜਨ ਵਾਲੀ ਪੰਜਾਬ ਦੀ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ!
ਅੱਜ ਦਾ ਤੁਹਾਡਾ ਕੀ ਪ੍ਰੋਟੈਸਟ ਹੈ, ਕੀ ਮੰਗ ਹੈ?
ਮੇਰਾ ਨਾਮ ਭੀਮ ਸਿੰਘ ਕੜਿਆਲ ਹੈ ਜੀ, ਪ੍ਰੈਸ ਸਕੱਤਰ ਦਿੜ੍ਹਬਾ, ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ। ਇਹ ਜਿਹੜਾ ਸਾਡਾ ਪ੍ਰੋਗਰਾਮ ਸੀ ਪੁਤਲੇ ਸਾੜਨ ਦਾ, ਜਿਹੜੀ ਸੈਂਟਰ ਦੀ ਸਰਕਾਰ ਨੇ 2020 ਦੇ ਵਿੱਚ ਲਿਖਤੀ ਰੂਪ ਮੰਗਾਂ ਕਰੀਆਂ ਸੀ ਸਾਡੇ ਨਾਲ ਵੀ ਅਸੀਂ ਲਾਗੂ ਕਰਾਂਗੇ, ਉਹ ਤੋਂ ਸਰਕਾਰ ਭੱਜ ਗਈ। 13 ਤਰੀਕ ਨੂੰ ਅਸੀਂ ਦਿੱਲੀ ਵੱਲ ਕੂਚ ਕਰ ਰਹੇ ਸੀ, ਸਾਨੂੰ ਬਾਰਡਰਾਂ ਦੇ ਉੱਤੇ ਰੋਕਿਆ ਗਿਆ, ਸਾਡੇ ਤੇ ਅੱਥਰੂ ਗੈਸ ਮਾਰੇ ਗਏ, ਗੋਲੀਆਂ ਚਲਾਈਆਂ ਗਈਆਂ ਪਲਾਸਟਿਕ ਦੀਆਂ, 12 ਬੋਰ ਦੇ ਫਾਇਰ ਮਾਰੇ ਗਏ। ਸਾਡੇ ਸ਼ਹੀਦ ਹੋਏ ਸ਼ੁਭਕਰਨ ਸਿੰਘ ਵੱਲੋਂ ਤੇ ਹੋਰ ਮੁੰਡਿਆਂ ਨੂੰ ਸੱਤ ਅੱਠ ਨੂੰ ਚੱਕ ਕੇ ਲੈ ਗਏ, ਉਹਨਾਂ ਦੀਆਂ ਲੱਤਾਂ ਬਾਹਾਂ ਤੋੜੀਆਂ, ਜਬਾੜੇ ਤੋੜੇ। ਗਰੀਬ ਘਰਾਂ ਦੇ ਜਵਾਕ ਨੇ, ਉਹਨਾਂ ਦਾ ਇਲਾਜ ਵਾਸਤੇ ਪੈਸੇ ਦੀ ਬਹੁਤ ਦਿੱਕਤ ਆ ਰਹੀ ਹੈ ਸਾਨੂੰ। ਉਹਨਾਂ ਦਾ ਇਲਾਜ ਵੀ ਕਰਾਉਣਾ ਹਾਈ ਕੋਰਟ ਦੇ ਵਿੱਚ ਜੋ ਸਾਡੀ ਰਿਟ ਪਾਈ ਹੋਈ ਹੈ, ਉਹਨਾਂ ਨੂੰ ਵਕੀਲਾਂ ਨੂੰ ਪੈਸੇ ਦੇਣੇ, ਸੁਪਰੀਮ ਕੋਰਟ 'ਚ ਵੀ ਲੜਾਂਗੇ ਅਸੀਂ। ਅਸੀਂ ਉਹ ਸਰਕਾਰਾਂ ਨੂੰ ਮੂੰਹ ਤੋੜਵਾਂ ਜਵਾਬ ਦੇਵਾਂਗੇ।
ਜਿਵੇਂ ਚੋਣਾਂ ਆ ਰਹੀਆਂ ਨੇ ਮੂਹਰੇ, ਚੋਣਾਂ ਦੇ ਵਿੱਚ ਕਿਸ ਤਰ੍ਹਾਂ ਦਾ ਤੁਹਾਡਾ ਪ੍ਰਦਰਸ਼ਨ ਰਹਿਣਾ ਹੈ, ਕੀ ਹੈ?
ਪ੍ਰਦਰਸ਼ਨ ਇਸ ਤਰ੍ਹਾਂ ਸੀ ਜੀ ਕਿ ਜੋ ਪਿੰਡਾਂ ਦੇ ਵਿੱਚ ਆਉਣਾ ਉਹਨਾਂ ਨੇ, ਕਿਸੇ ਵੀ ਪਾਰਟੀ ਨਾਲ ਆਵੇ, ਅਸੀਂ ਉਹਨਾਂ ਨੂੰ ਸਵਾਲ ਜਵਾਬ ਕਰਾਂਗੇ। ਜੋ ਅਸੀਂ ਸਾਡੇ ਸ਼ੁਭਕਰਨ ਦੀ ਮੌਤ ਹੋਈ ਹੈ, ਸ਼ਹੀਦ ਹੋਇਆ ਹੈ, ਉਹਨਾਂ ਦੀਆਂ ਫੋਟੋਆਂ ਲੈ ਕੇ ਉੱਤੇ ਲਿਖ ਕੇ ਜੋ ਸਾਨੂੰ ਪੰਜਾਬ ਦੀ ਟੀਮ ਸਾਨੂੰ ਦਊਗੀ, ਅਸੀਂ ਉਹਨਾਂ ਤੋਂ ਜਵਾਬ ਪੁੱਛਾਂਗੇ ਚੀਜ਼ਾਂ ਦੇ ਵੀ ਸਾਡੇ ਪੱਖ ਵਿੱਚ ਕਿਉਂ ਨਹੀਂ ਖੜੇ।
ਠੀਕ ਹੈ, ਤੁਸੀਂ ਬੈਨਰ ਲਾ ਰਹੇ ਹੋ, ਫਲੈਕਸ ਲਾ ਰਹੇ ਹੋ ਪਿੰਡਾਂ ਦੇ ਵਿੱਚ, ਕੀ ਮੁੱਦਾ ਕੀ ਹੈ?
ਉਹਦੇ ਵਿੱਚ ਮੰਗਾਂ ਨੇ ਜੀ ਪੰਜਾਬ ਦੀਆਂ ਮਜ਼ਦੂਰਾਂ ਤੇ ਕਿਸਾਨਾਂ ਦੀਆਂ, ਜਿਹੜੀਆਂ ਮੰਗਾਂ ਤੇ ਐਗਰੀ ਹੋਈ ਸੀ ਉਹ ਸਰਕਾਰ, ਉਹ ਮੰਗਾਂ ਤੋਂ ਭੱਜ ਗਈ, ਉਹ ਪਿੰਡਾਂ ਪਿੰਡੇ ਲਾ ਰਿਹਾ ਸੀ।
ਜਿਵੇਂ ਬਾਈ ਜੀ ਬਹੁਤ ਸਾਰੇ ਲੀਡਰ ਨੇ ਪਾਰਟੀਆਂ ਛੱਡ ਕੇ ਬੀਜੇਪੀ 'ਚ ਸ਼ਾਮਲ ਹੋ ਰਹੇ ਨੇ, ਉਹਨੂੰ ਕਿਵੇਂ ਦੇਖਦੇ ਹੋ?
ਉਹਨੂੰ ਐਂ ਦੇਖਦੇ ਹਾਂ ਅਸੀਂ ਵੀ ਜੋ ਬੀਜੇਪੀ ਦੀ ਸਰਕਾਰ ਹੈ, ਕਿਸੇ ਵੀ ਰਾਜ 'ਚ ਕੋਈ ਹੋਰ ਸਟੇਟ ਦੀ ਸਰਕਾਰ ਹੈ, ਉਹਦੀ ਬਾਂਹ ਮਰੋੜ ਕੇ ਆਪਦੇ 'ਚ ਧੱਕਾਸ਼ਾਹੀ ਕਰ ਰਹੀ ਹੈ, ਤਾਨੇਸ਼ਾਹੀ ਕਰ ਰਹੀ ਹੈ ਤੇ ਜੋ ਲੋਕਤੰਤਰ ਦਾ ਘਣ।